Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਮੁੱਖ ਮੰਤਰੀ bhagwant mann ਦਾ ਇੱਕ ਹੋਰ ਨਵਾਂ ਫੈਸਲਾ, ਪੰਜਾਬ ਦੇ ਇਹਨਾਂ ਲੋਕਾਂ ਲਈ ਕੀਤਾ ਧਮਾਕੇਦਾਰ ਐਲਾਨ। ਐਸਆਈਟੀ ਨੇ ਬਿਕਰਮ ਮਜੀਠੀਆ ਤੋਂ ਸੱਤ ਘੰਟੇ ਕੀਤੀ ਪੁੱਛਗਿੱਛ। ਪੁੱਛਗਿੱਛ ਤੋਂ ਬਾਅਦ ਬਿਕਰਮ ਮਜੀਠੀਆ ਨੇ ਮੀਡੀਆ ਸਾਹਮਣੇ ਕਰਤਾ ਐਲਾਨ, ਕਹੀਆਂ ਵੱਡੀਆਂ ਗੱਲਾਂ। ਵੀਆਈਪੀ ਕਲਚਰ ਨੂੰ ਲੈ ਕੇ ਨਵਜੋਤ ਸਿੰਘ ਸਿੱਧੂ ਨੇ ਘੇਰੀ ਮਾਨ ਸਰਕਾਰ, ਕਿਹਾ ਜਦੋਂ ਰੰਗ ਬਦਲਣ ਦੀ ਗੱਲ ਆਉਂਦੀ ਹੈ ਤਾਂ ਤੁਸੀਂ ਗਿਰਗਟ ਨਾਲੋਂ ਬਿਹਤਰ ਹੋ। ਵਜ਼ੀਫਾ ਰਾਸ਼ੀ ਜਾਰੀ ਕਰਨ ਦੀ ਮੰਗ ਵਾਲੀ ਪਟੀਸ਼ਨ ਤੇ ਹਾਈ ਕੋਰਟ ਦੇ ਵੱਡੇ ਹੁਕਮ, ਪੰਜਾਬ ਸਰਕਾਰ ਤੋਂ ਮੰਗੀ ਸਟੇਟਸ ਰਿਪੋਰਟ। ਪੰਜਾਬ ਵਿੱਚ ਨਹੀਂ ਹੋਵੇਗਾ ਆਮ ਆਦਮੀ ਪਾਰਟੀ ਅਤੇ ਕਾਂਗਰਸ ਦਾ ਗੱਠਜੋੜ, ਸਾਬਕਾ ਡਿਪਟੀ ਸੀਐਮ ਨੇ ਕਰ ਦਿੱਤਾ ਵੱਡਾ ਦਾਅਵਾ। ਪੰਜਾਬ ਵਿੱਚ ਵਧੀ ਠੰਡ, ਡਿੱਗਿਆ ਪਾਰਾ, ਮੌਸਮ ਵਿਭਾਗ ਨੇ ਤੇਈ ਤਰੀਕ ਨੂੰ ਪੰਜਾਬ 'ਚ ਮੀਂਹ ਪੈਣ ਦਾ ਅਲਰਟ ਕੀਤਾ ਜਾਰੀ। ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਪੰਜਾਬ ਦੇ ਮੁਲਾਜ਼ਮਾਂ ਨੂੰ ਨਵੇਂ ਸਾਲ ਦਾ ਵੱਡਾ ਤੋਹਫ਼ਾ ਦਿੱਤਾ ਹੈ। ਪੰਜਾਬ 'ਚ ਮਿਨਿਸਟਰੀਅਲ ਸਰਵਿਸ ਯੂਨੀਅਨ ਦੀ ਅੱਠ ਨਵੰਬਰ ਤੋਂ ਸ਼ੁਰੂ ਹੋਈ ਹੜਤਾਲ ਚਾਲੀ ਦਿਨਾਂ ਬਾਅਦ ਖਤਮ ਹੋ ਗਈ ਹੈ। ਵਾਅਦੇ ਮੁਤਾਬਿਕ ਮੁੱਖ ਮੰਤਰੀ bhagwant mann ਨੇ ਮਿਨਿਸਟਰੀਅਲ ਸਟਾਫ ਨਾਲ ਮੁਲਾਕਾਤ ਕੀਤੀ। ਮੀਟਿੰਗ ਤੋਂ ਬਾਅਦ ਸੀਐਮ bhagwant mann ਨੇ ਮਿਨਿਸਟਰੀਅਲ ਸਟਾਫ ਨੂੰ ਨਵੇਂ ਸਾਲ ਦਾ ਤੋਹਫ਼ਾ ਦਿੰਦੇ ਹੋਏ ਡੀਏ ਵਿੱਚ ਚਾਰ ਫੀਸਦੀ ਦੇ ਵਾਧੇ ਦਾ ਐਲਾਨ ਕੀਤਾ ਹੈ। ਇਸ ਦੇ ਨਾਲ ਹੀ ਹੋਰ ਮੰਗਾਂ ਤੇ ਵਿਚਾਰ ਕਰਨ ਦਾ ਭਰੋਸਾ ਦਿੱਤਾ ਹੈ। ਸੀਐਮ bhagwant mann ਅਨੁਸਾਰ ਡੀਏ ਵਿੱਚ ਚਾਰ ਪਰਸੈਂਟ ਵਾਧੇ ਦਾ ਫੈਸਲਾ ਇੱਕ ਦਸੰਬਰ ਦੋ ਹਜ਼ਾਰ ਤੇਈ ਤੋਂ ਲਾਗੂ ਹੋਵੇਗਾ। ਇਸ ਬਾਰੇ ਮੁੱਖ ਮੰਤਰੀ bhagwant mann ਨੇ ਟਵੀਟ ਕਰਕੇ ਜਾਣਕਾਰੀ ਦਿੱਤੀ ਹੈ। ਮੁੱਖ ਮੰਤਰੀ bhagwant mann ਨੇ ਟਵੀਟ ਕਰਦਿਆਂ ਲਿਖਿਆ ਕਿ ਅੱਜ Punjab State Ministerial Service Union ਦੇ ਨੁਮਾਇੰਦਿਆਂ ਨਾਲ ਮੀਟਿੰਗ ਕੀਤੀ ਤੇ ਉਹਨਾਂ ਦੇ ਮਸਲਿਆਂ ਤੇ ਵਿਸਥਾਰ ਸਹਿਤ ਚਰਚਾ ਕੀਤੀ। ਇੱਕ ਵੱਡੀ ਖੁਸ਼ਖਬਰੀ ਸਾਂਝੀ ਕਰ ਰਿਹਾ ਹਾਂ ਕਿ ਮੁਲਾਜ਼ਮਾਂ ਨੂੰ ਨਵੇਂ ਸਾਲ ਦਾ ਤੋਹਫ਼ਾ ਦੇਣ ਜਾ ਰਹੇ ਹਾਂ। ਡੀਏ ਵਿੱਚ ਚਾਰ ਫੀਸਦੀ ਦਾ ਵਾਧਾ ਕੀਤਾ ਜਾਂਦਾ ਹੈ, ਜੋ ਕਿ ਇੱਕ ਦਸੰਬਰ ਦੋ ਹਜ਼ਾਰ ਤੇਈ ਤੋਂ ਲਾਗੂ ਮੰਨਿਆ ਜਾਵੇਗਾ। ਅਕਾਲੀ ਦਲ ਦੇ ਆਗੂ ਬਿਕਰਮ ਮਜੀਠੀਆ ਦੋ ਸਾਲ ਪੁਰਾਣੇ ਮਾਮਲੇ ਵਿੱਚ ਐਸਆਈਟੀ ਅੱਗੇ ਪੇਸ਼ ਹੋਏ, ਜਿੱਥੇ ਉਹਨਾਂ ਤੋਂ ਸੱਤ ਘੰਟੇ ਤੱਕ ਲੰਬੀ ਪੁੱਛਗਿੱਛ ਕੀਤੀ ਗਈ। ਇਸ ਲੰਬੀ ਪੁੱਛਗਿੱਛ ਤੋਂ ਬਾਅਦ ਬਾਹਰ ਆ ਕੇ ਉਹ ਮੀਡੀਆ ਦੇ ਰੂਬਰੂ ਹੋਏ। ਉਹਨਾਂ ਨੇ ਆਪਣੇ ਅਤੇ ਅਕਾਲੀ ਦਲ ਸਮਰਥਕਾਂ ਦਾ ਧੰਨਵਾਦ ਕੀਤਾ ਜੋ ਇੰਨੀ ਠੰਡ ਵਿੱਚ ਉਹਨਾਂ ਦੇ ਸਮਰਥਨ 'ਚ ਖੜ੍ਹੇ ਰਹੇ। ਇਸ ਮੌਕੇ ਬਿਕਰਮ ਮਜੀਠੀਆ ਨੇ ਕਿਹਾ ਕਿ ਹੱਕ ਸੱਚ ਲਈ ਖੜ੍ਹੇ ਹੋਣਾ ਉਹਨਾਂ ਦੀ ਗੁੜ੍ਹਤੀ 'ਚ ਹੈ, ਇਸ ਲਈ ਉਹ ਇਸ ਤਰ੍ਹਾਂ ਦੀਆਂ ਕਾਰਵਾਈਆਂ ਤੋਂ ਡਰਨ ਵਾਲੇ ਨਹੀਂ ਹਨ। ਉਹਨਾਂ ਕਿਹਾ ਕਿ ਇਹ ਸਭ ਬਦਲਾਖੋਰੀ ਕਾਰਨ ਰਾਜਨੀਤਿਕ ਲਾਭ ਲੈਣ ਲਈ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਸਰਕਾਰ ਦੇ ਖਿਲਾਫ ਬੋਲਣ ਵਾਲਿਆਂ ਖਿਲਾਫ ਕੋਈ ਨਾ ਕੋਈ ਝੂਠਾ ਕੇਸ ਬਣਾ ਕੇ ਉਲਝਾ ਦਿੱਤਾ ਜਾਂਦਾ ਹੈ ਤਾਂ ਜੋ ਉਹ ਦੁਬਾਰਾ ਕੁਝ ਅਜਿਹਾ ਨਾ ਬੋਲ ਸਕਣ। ਉਹਨਾਂ ਨੇ ਕਿਹਾ ਕਿ ਮੈਂ ਇਸ ਤਰ੍ਹਾਂ ਕਮਜ਼ੋਰ ਨਹੀਂ ਪੈ ਸਕਦਾ। ਅਤੇ ਬਿਕਰਮ ਮਜੀਠੀਆ ਨੇ ਕਿਹਾ ਕਿ ਆਮ ਆਦਮੀ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਈਡੀ ਤੋਂ ਭੱਜ ਰਹੇ ਹਨ, ਪਰ ਉਹ ਸਿੱਟ ਤੋਂ ਨਹੀਂ ਭੱਜਣਗੇ। ਉਹ ਪੁਲਿਸ ਅਤੇ ਕਾਨੂੰਨ ਵਿਵਸਥਾ ਦਾ ਸਤਿਕਾਰ ਕਰਦੇ ਹਨ, ਪਰ ਜਿਸ ਤਰ੍ਹਾਂ ਆਪ ਸਰਕਾਰ ਸਰਕਾਰੀ ਅਮਲੇ ਦੀ ਦੁਰਵਰਤੋਂ ਕਰ ਰਹੀ ਹੈ, ਉਹ ਠੀਕ ਨਹੀਂ ਹੈ। ਮਜੀਠੀਆ ਨੇ ਕਿਹਾ ਕਿ ਐਸਆਈਟੀ ਮੁਖੀ ਇਕੱਤੀ ਦਸੰਬਰ ਨੂੰ ਸੇਵਾ ਮੁਕਤ ਹੋ ਰਹੇ ਹਨ। ਉਹਨਾਂ ਦੇ ਰਿਟਾਇਰ ਹੋਣ ਤੋਂ ਪਹਿਲਾਂ bhagwant mann ਆਪਣੀ ਅਗਵਾਈ ਵਿੱਚ ਸਿੱਟ ਬਣਾ ਲੈਣ। ਮਜੀਠੀਆ ਨੇ ਕਿਹਾ ਕਿ ਉਹ ਭੱਜਣ ਵਾਲੇ ਨਹੀਂ ਹਨ। ਜਦੋਂ ਸ਼ਹੀਦੀ ਦਾ ਮਹੀਨਾ ਪੂਰਾ ਹੋਵੇਗਾ, ਉਦੋਂ ਉਹ ਹਰ ਗੱਲ ਦਾ ਜਵਾਬ ਦੇਣਗੇ। ਅਤੇ ਗ੍ਰਿਫਤਾਰੀ ਤੇ ਮਜੀਠੀਆ ਨੇ ਕਿਹਾ ਕਿ ਪਿੰਜਰੇ ਸ਼ੇਰਾਂ ਲਈ ਹੁੰਦੇ ਹਨ, ਉਹ ਡਰਦੇ ਨਹੀਂ ਹਨ। ਵੀਆਈਪੀ ਕਲਚਰ ਨੂੰ ਲੈ ਕੇ ਸੀਐਮ bhagwant mann ਤੇ ਨਵਜੋਤ ਸਿੰਘ ਸਿੱਧੂ ਨੇ ਵੱਡਾ ਹਮਲਾ ਕੀਤਾ ਹੈ। ਨਵਜੋਤ ਸਿੰਘ ਸਿੱਧੂ ਨੇ ਟਵੀਟ ਕਰਦਿਆਂ ਇੱਕ ਵੀਡੀਓ ਸ਼ੇਅਰ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਲਿਖਿਆ ਕਿ ਜਦੋਂ ਰੰਗ ਬਦਲਣ ਦੀ ਗੱਲ ਆਉਂਦੀ ਹੈ ਤਾਂ ਤੁਸੀਂ ਗਿਰਗਟ ਨਾਲੋਂ ਬਿਹਤਰ ਹੋ। ਇਸ ਦੇ ਨਾਲ ਹੀ ਸਾਬਕਾ ਮੰਤਰੀ ਤੇ ਕਾਂਗਰਸ ਦੇ ਸੀਨੀਅਰ ਲੀਡਰ ਪ੍ਰਗਟ ਸਿੰਘ ਨੇ ਵੀ ਵੀਆਈਪੀ ਕਲਚਰ ਨੂੰ ਲੈ ਕੇ ਆਮ ਆਦਮੀ ਪਾਰਟੀ ਨੂੰ ਘੇਰਿਆ ਹੈ। ਉਹਨਾਂ ਕਿਹਾ ਕਿ ਵੀਆਈਪੀ ਕਲਚਰ ਖਿਲਾਫ ਗੱਲਾਂ ਕਰਕੇ ਸੱਤਾ ਵਿੱਚ ਆਈ ਆਮ ਆਦਮੀ ਪਾਰਟੀ ਹੁਣ ਖੁਦ ਹੀ ਵੀਆਈਪੀ ਕਲਚਰ ਨੂੰ ਹੁਲਾਰਾ ਦੇ ਰਹੀ ਹੈ। ਪ੍ਰਗਟ ਸਿੰਘ ਨੇ ਵੀਡੀਓ ਸ਼ੇਅਰ ਕਰਕੇ ਦਾਅਵਾ ਕੀਤਾ ਕਿ ਇਹ ਕਾਫਲਾ ਮੁੱਖ ਮੰਤਰੀ bhagwant mann ਦੇ ਪਰਿਵਾਰਕ ਮੈਂਬਰ ਦਾ ਹੈ। ਪ੍ਰਗਟ ਸਿੰਘ ਨੇ ਟਵੀਟ ਕਰਕੇ ਲਿਖਿਆ ਕਿ ਵੀਆਈਪੀ ਕਲਚਰ ਖਤਮ ਕਰਨ ਦੀ ਗਰੰਟੀ ਦੇਣ ਵਾਲੇ ਕੇਜਰੀਵਾਲ ਜੀ, ਇਹ ਕਾਫਲਾ ਕਿਸੇ ਮੰਤਰੀ ਦਾ ਨਹੀਂ, ਇਹ ਕਾਫਲਾ ਮੁੱਖ ਮੰਤਰੀ bhagwant mann ਦੇ ਪਰਿਵਾਰਕ ਮੈਂਬਰ ਦਾ ਹੈ, ਜਿਨ੍ਹਾਂ ਕੋਲ ਕੋਈ ਸੰਵਿਧਾਨਿਕ ਅਹੁਦਾ ਤੱਕ ਨਹੀਂ। ਪੰਜਾਬ ਦੇ ਖਜ਼ਾਨੇ ਦੀ ਲੁੱਟ ਤੇ ਵਧ ਰਹੇ ਕਰਜ਼ੇ ਦੀ ਤਸਵੀਰ ਹੈ ਇਹ, ਜਿਸ ਨੂੰ ਸਾਰਾ ਪੰਜਾਬ ਦੇਖ ਰਿਹਾ ਹੈ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਦੋ ਹਜ਼ਾਰ ਸੋਲਾਂ ਅਤੇ ਸਤਾਰਾਂ ਦੇ ਹੋਣਹਾਰ ਮੈਟ੍ਰਿਕ ਵਿਦਿਆਰਥੀਆਂ ਲਈ ਵਜ਼ੀਫਾ ਰਾਸ਼ੀ ਜਾਰੀ ਕਰਨ ਦੀ ਮੰਗ ਵਾਲੀ ਪਟੀਸ਼ਨ ਤੇ ਪੰਜਾਬ ਸਰਕਾਰ ਤੋਂ ਸਟੇਟਸ ਰਿਪੋਰਟ ਮੰਗੀ ਹੈ। ਵਕੀਲ ਐਚ ਸੀ ਅਰੋੜਾ ਦੁਆਰਾ ਦਾਇਰ ਇੱਕ ਜਨਹਿਤ ਪਟੀਸ਼ਨ ਵਿੱਚ ਦੋਸ਼ ਲਾਇਆ ਗਿਆ ਹੈ ਕਿ ਪੰਜਾਬ ਸਰਕਾਰ ਨੇ ਸਾਲ ਦੋ ਹਜ਼ਾਰ ਸਤਾਰਾਂ ਵਿੱਚ ਦਸਵੀਂ ਦੀ ਪ੍ਰੀਖਿਆ ਵਿੱਚ ਅੱਸੀ ਫੀਸਦੀ ਜਾਂ ਇਸ ਤੋਂ ਵੱਧ ਅੰਕ ਪ੍ਰਾਪਤ ਕਰਨ ਵਾਲੇ ਸੈਕੰਡਰੀ ਜਮਾਤਾਂ ਦੇ ਵਿਦਿਆਰਥੀਆਂ ਨੂੰ ਵਜ਼ੀਫੇ ਦੀ ਰਾਸ਼ੀ ਦਾ ਭੁਗਤਾਨ ਨਹੀਂ ਕੀਤਾ ਹੈ। ਅਜਿਹੇ ਵਿਦਿਆਰਥੀ ਦੋ ਹਜ਼ਾਰ ਤੇਰਾਂ ਵਿੱਚ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਡਾਕਟਰ ਹਰਗੋਬਿੰਦ ਖੁਰਾਨਾ ਵਜ਼ੀਫਾ ਯੋਜਨਾ ਤਹਿਤ ਸੈਕੰਡਰੀ ਕਲਾਸਾਂ ਵਿੱਚ ਅਗਲੇ ਦੋ ਸਾਲਾਂ ਦੀਆਂ ਸਿੱਖਿਆ ਲਈ ਹਰੇਕ ਵਿਦਿਆਰਥੀ ਨੂੰ ਤੀਹ ਹਜ਼ਾਰ ਰੁਪਏ ਦੇ ਵਜ਼ੀਫੇ ਦੇ ਹੱਕਦਾਰ ਸਨ।
ਓਪਨ ਚੈਲੰਜ। और सी एम को कहूंगा कि ये सिट तो इकतीस को रिटायर हो जाएगी इसके हेड।
ਪਟੀਸ਼ਨਕਰਤਾ ਨੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਗਿਆਰਾਂ ਵਿਦਿਆਰਥੀਆਂ ਦੀ ਸੂਚੀ ਸੌਂਪੀ ਹੈ ਅਤੇ ਪਟੀਸ਼ਨਕਰਤਾ ਵੱਲੋਂ ਪੇਸ਼ ਵਕੀਲ ਸੁਨੈਨਾ ਨੇ ਹਾਈ ਕੋਰਟ ਦੇ ਧਿਆਨ ਵਿੱਚ ਗੱਲ ਲਿਆਂਦੀ ਹੈ ਕਿ ਵੱਡੀ ਗਿਣਤੀ ਵਿੱਚ ਅਜਿਹੇ ਵਿਦਿਆਰਥੀ ਵਜ਼ੀਫਾ ਰਾਸ਼ੀ ਦਾ ਭੁਗਤਾਨ ਨਾ ਹੋਣ ਕਾਰਨ ਪਰੇਸ਼ਾਨ ਹਨ ਅਤੇ ਜਿਸ ਤੋਂ ਬਾਅਦ ਪੰਜਾਬ ਹਰਿਆਣਾ ਹਾਈ ਕੋਰਟ ਨੇ ਅਗਲੀ ਤਰੀਕ ਨੂੰ ਪੰਜਾਬ ਸਰਕਾਰ ਨੂੰ ਸਟੇਟਸ ਰਿਪੋਰਟ ਦਾਖਲ ਕਰਨ ਲਈ ਕਿਹਾ ਹੈ। ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਇੰਡੀਆ ਗੱਠਜੋੜ ਵਿੱਚ ਆਮ ਆਦਮੀ ਪਾਰਟੀ ਅਤੇ ਕਾਂਗਰਸ ਵਿਚਾਲੇ ਸਹਿਮਤੀ ਬਣਦੀ ਦਿਖਾਈ ਨਹੀਂ ਦੇ ਰਹੀ। ਖਾਸ ਕਰਕੇ ਪੰਜਾਬ ਵਿੱਚ ਇਹ ਗੱਠਜੋੜ ਤੋਂ ਉਲਟ ਚੱਲ ਰਹੀਆਂ ਹਨ। ਇੱਕ ਦੂਜੇ ਤੇ ਕੀਤੀ ਜਾ ਰਹੀ ਬਿਆਨਬਾਜ਼ੀ ਆਪ ਅਤੇ ਕਾਂਗਰਸ ਦੇ ਲੀਡਰਾਂ ਵਿਚਾਲੇ ਦੂਰੀਆਂ ਵਧਾ ਰਹੀ ਹੈ। ਇਸ ਵਿਚਾਲੇ ਹੁਣ ਸਾਬਕਾ ਉਪ ਮੁੱਖ ਮੰਤਰੀ ਅਤੇ ਹਲਕਾ ਡੇਰਾ ਬਾਬਾ ਨਾਨਕ ਤੋਂ ਵਿਧਾਇਕ ਸੁਖਜਿੰਦਰ ਸਿੰਘ ਰੰਧਾਵਾ ਨੇ ਦੱਸਿਆ ਕਿ ਪੰਜਾਬ ਵਿੱਚ ਕਾਂਗਰਸ ਆਗਾਮੀ ਲੋਕ ਸਭਾ ਚੋਣਾਂ ਇਕੱਲਿਆਂ ਹੀ ਲੜੇਗੀ। ਸੁਖਜਿੰਦਰ ਰੰਧਾਵਾ ਨੇ ਕਿਹਾ ਕਿ ਪਾਰਟੀ ਦਾ ਸਮੁੱਚਾ ਕੈਡਰ ਆਪ ਨਾਲ ਰਲ ਕੇ ਚੋਣਾਂ ਲੜਨ ਦੇ ਖਿਲਾਫ ਹੈ। ਉਹਨਾਂ ਕਿਹਾ ਕਿ ਪੰਜਾਬ ਵਿੱਚ ਆਪ ਦੇ ਰਾਜ ਦੌਰਾਨ ਨਸ਼ਾ ਘਰ ਘਰ ਵਿੱਚ ਪਹੁੰਚ ਚੁੱਕਾ ਹੈ। ਸੂਬੇ ਵਿੱਚ ਵਿਕਾਸ ਕਾਰਜ ਪੂਰੀ ਤਰ੍ਹਾਂ ਠੱਪ ਪਏ ਹਨ। ਆਪ ਆਗੂਆਂ ਵੱਲੋਂ ਕਾਂਗਰਸ ਸਰਕਾਰ ਵੱਲੋਂ ਸ਼ੁਰੂ ਕਰਵਾਏ ਗਏ ਪ੍ਰੋਜੈਕਟਾਂ ਦਾ ਉਦਘਾਟਨ ਕਰਕੇ ਵਾਹ-ਵਾਹ ਖੱਟੀ ਜਾ ਰਹੀ ਹੈ ਅਤੇ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਨੇ ਆਗਾਮੀ ਲੋਕ ਸਭਾ ਚੋਣਾਂ ਵਿੱਚ ਆਪ ਨੂੰ ਸਬਕ ਸਿਖਾਉਣ ਦਾ ਪੂਰਾ ਮਨ ਬਣਾ ਲਿਆ ਹੈ ਅਤੇ ਕਾਂਗਰਸ ਆਪਣੇ ਦਮ ਤੇ ਚੋਣਾਂ ਲੜੇਗੀ ਅਤੇ ਸ਼ਾਨਦਾਰ ਜਿੱਤ ਹਾਸਲ ਕਰੇਗੀ। ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼ ਅਤੇ ਉੱਤਰਾਖੰਡ ਦੀਆਂ ਉੱਚੀਆਂ ਚੋਟੀਆਂ ਤੇ ਹੋਈ ਤਾਜ਼ਾ ਬਰਫ਼ਬਾਰੀ ਨੇ ਪੰਜਾਬ, ਚੰਡੀਗੜ੍ਹ ਅਤੇ ਹਰਿਆਣਾ ਸਮੇਤ ਮੈਦਾਨੀ ਇਲਾਕਿਆਂ ਵਿੱਚ ਠੰਡ ਵਧਾ ਦਿੱਤੀ ਹੈ। ਪੰਜਾਬ ਦੇ ਕੁਝ ਇਲਾਕਿਆਂ ਵਿੱਚ ਸਰਦੀ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਮੌਸਮ ਵਿਭਾਗ ਨੇ ਕਿਹਾ ਕਿ ਚੰਡੀਗੜ੍ਹ, ਪੰਜਾਬ ਅਤੇ ਹਰਿਆਣਾ ਵਿੱਚ ਦੋ ਦਿਨਾਂ ਤੱਕ ਸੀਤ ਲਹਿਰ ਦੀ ਕੋਈ ਸੰਭਾਵਨਾ ਨਹੀਂ ਹੈ, ਪਰ ਇਸ ਤੋਂ ਬਾਅਦ ਜਦੋਂ ਪਹਾੜਾਂ ਤੋਂ ਬਰਫ਼ੀਲੀਆਂ ਹਵਾਵਾਂ ਆਉਣਗੀਆਂ ਤਾਂ ਪੰਜਾਬ ਵਿੱਚ ਠੰਡ ਦਾ ਪ੍ਰਕੋਪ ਹੋਰ ਵੱਧ ਸਕਦਾ ਹੈ।
ਜਿਹੜਾ ਵੀ ਸਾਡੇ ਸਮਾਜ ਦੇ ਵਿੱਚ ਗਲਤ ਅਨਸਰ ਆ, ਜਿਹੜਾ ਵੀ ਸਨੈਚਿੰਗ ਕਰਦਾ, ਲੁੱਟ ਖੋਹ ਕਰਦਾ ਜਾਂ ਰੇਪ ਜਾਂ ਲੁੱਟ ਕੁਛ ਵੀ, ਉਹ ਜਿਸ ਤਰੀਕੇ ਨਾਲ ਇਹਨਾਂ ਨੇ ਇਹਨਾਂ ਦੇ ਹੌਸਲੇ ਖੁੱਲ੍ਹੇ ਨੇ, ਇਹਨਾਂ ਨੂੰ ਇਹ ਨਹੀਂ ਪਟੂਆਂ ਨੂੰ ਪਤਾ ਵੀ ਅੱਗੋਂ ਇਹਨਾਂ ਦੇ ਬਾਪ ਤਕੜੇ ਬੈਠੇ ਨੇ, ਤੇ ਜਿੱਥੇ ਵੀ ਇਹ ਹੋਣਗੇ ਲਿਆ ਕੇ ਕੱਢ ਕੇ ਚੌਕਾਂ ਦੇ ਵਿੱਚ ਇਹਨਾਂ ਦਾ ਜਲੂਸ ਕੱਢ ਕੇ, ਠੀਕ ਹੈ ਨਾ, ਇਹਨਾਂ ਨੂੰ ਅੰਦਰ ਤਾੜਾਂਗੇ ਤਾਂ ਕਿ ਸਾਡੇ ਜਿਹੜੇ ਆਮ ਧੀਆਂ ਭੈਣਾਂ, ਸਾਡੇ ਬੱਚੇ, ਨੌਜਵਾਨ ਸਾਥੀ ਜਾਂ ਬਜ਼ੁਰਗ, ਜਿਨ੍ਹਾਂ ਨੂੰ ਇਹ ਗਾਹੇ ਬਗਾਹੇ ਰਸਤੇ 'ਚ ਇਹ ਇਹਨਾਂ ਨੂੰ ਲੁੱਟ ਖੋਹ ਕਰਦੇ ਨੇ, ਕੁੱਟਮਾਰ ਕਰਦੇ ਨੇ ਜਾਂ ਮਰਡਰ ਕਰਦੇ ਨੇ, ਬਿਲਕੁਲ ਹੀ ਬਖਸ਼ੇ ਜਾਣੇ। ਇਹ ਇਹ ਸਾਡਾ ਆਮ ਆਦਮੀ ਪਾਰਟੀ ਦੀ bhagwant mann ਸਰਕਾਰ ਦਾ ਸਿੱਧਾ ਮੈਸੇਜ ਹੈਗਾ, ਠੀਕ ਆ, ਕਿਉਂਕਿ ਜਿਸ ਤਰੀਕੇ ਨਾਲ ਇਹ ਇਹਨਾਂ ਨੇ ਸੋਚਿਆ ਵੀ ਅਸੀਂ ਇਹਨੂੰ ਜੰਗਲ ਰਾਜ ਬਣਾ ਦਿਆਂਗੇ ਪੰਜਾਬ ਨੂੰ, ਨਾ ਅਸੀਂ ਇਹ ਪੰਜਾਬ ਨੂੰ ਜੰਗਲ ਰਾਜ ਬਣਨ ਦੇਣਾ ਤੇ ਨਾ ਹੀ ਇਹਨਾਂ ਦੇ ਸੁਪਨੇ ਸਾਕਾਰ ਹੋਣ ਦੇਣੇ। ਇਹਨਾਂ ਤੇ ਇਹੀ ਆ ਵੀ ਇੱਥੋਂ ਜ਼ਿਆਦਾ ਪੰਜਾਬ ਛੱਡ ਕੇ ਕਿਤੇ ਭੱਜੋ, ਨਹੀਂ ਤਾਂ ਫਿਰ ਆਪੋ ਆਪਣਾ ਬੋਰੀਆ ਬਿਸਤਰਾ ਬੰਨ੍ਹ ਕੇ ਰੱਖੋ, ਪਤਾ ਨਹੀਂ ਕਦੋਂ ਤੁਹਾਡੀ ਵਾਰੀ ਆ ਜਾਣੀ ਹੈ।
ਗੋਗੀ ਜੀ, ਆਖਰੀ ਕੀ ਲੱਗਦਾ ਕਿ ਆਖਰੀ ਰਸਤਾ ਇਨਕਾਊਂਟਰ ਹੀ ਹੈ?
Law law
ਕਿ ਸਮਝਾਇਆ ਨਹੀਂ ਜਾ ਸਕਦਾ ਕਦੀ ਕੋਈ ਕਾਰਵਾਈ ਨਹੀਂ ਹੋ ਸਕਦੀ?
ਦੇਖੋ, ਮੇਰੀ ਗੱਲ ਸੁਣੋ, ਐਨਕਾਊਂਟਰ ਐਵੇਂ ਨਹੀਂ ਹੁੰਦੇ। ਜਦੋਂ ਸਾਡੇ ਜਵਾਨ ਪੁਲਿਸ ਜਾਂਦੀ ਆ, ਉਹਨਾਂ ਨੂੰ ਟਰੈਪ 'ਚ ਲੈ ਕੇ ਆਉਂਦੀ ਆ, ਜਦੋਂ ਸਾਡੇ ਜਵਾਨਾਂ ਦੇ ਸਿੱਧੇ ਸੀਨੇ 'ਚ ਗੋਲੀਆਂ ਮਾਰਦੇ ਨੇ ਉਹ, ਤੇ ਫਿਰ ਅਸੀਂ ਬਖਸ਼ਣੇ ਥੋੜ੍ਹੀ ਆ ਯਾਰ। ਫਿਰ ਅਸੀਂ ਉੱਥੇ ਉਹਨਾਂ ਦੀ ਕਾਉਂਸਲਿੰਗ ਕਰਾਂਗੇ ਜਾਂ ਉੱਥੇ ਉਹਨਾਂ ਨੂੰ ਸਮਝਾਉਣ ਬੈਠਾਂਗੇ? ਉੱਧਰੋਂ ਗੋਲੀਆਂ ਵੱਜ ਰਹੀਆਂ ਸਾਡੇ ਜਵਾਨਾਂ ਦੇ ਸਿਰਾਂ 'ਚ, ਕੀ ਗੱਲ ਇਹ ਸਾਡੇ ਜਵਾਨ ਜਿਹੜੇ ਸਾਨੂੰ ਚੱਕੀ ਫਿਰਦੇ ਨੇ, ਅਸੀਂ ਚੈਨ ਦੀ ਨੀਂਦ ਰਾਤ ਨੂੰ ਸੌਂਦੇ ਹਾਂ ਤੇ ਇਹਨਾਂ ਦੇ ਰਾਤ ਨੂੰ ਸਾਰੀ ਰਾਤ ਪੁਲਿਸ ਗਸ਼ਤ ਕਰਦੀ ਹੈ, ਸਾਰੀ ਰਾਤ ਸਾਡੇ ਪੰਜਾਬ ਪੁਲਿਸ ਮਤਲਬ ਸੜਕਾਂ 'ਤੇ ਰਹਿ ਕੇ ਆਪਣਾ ਟੱਬਰ ਟੀਰ ਛੱਡ ਕੇ ਠੰਡ 'ਚ, ਗਰਮੀ 'ਚ, ਧੁੱਪ 'ਚ, ਬਰਸਾਤ 'ਚ, ਇਹ ਉਹ ਲੋਕ ਨੇ ਜਿਨ੍ਹਾਂ ਕਰਕੇ ਸਾਡਾ ਸ਼ਹਿਰ ਸੁੱਖ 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 ਰਹਿੰਦਾ। ਪਰ ਉਹਦੇ ਬਾਵਜੂਦ ਜੇ ਫਿਰ ਜੇ ਇਹਨਾਂ ਦੇ ਕੋਈ ਸੀਨਿਆਂ 'ਤੇ ਵੱਲੋਂ ਬੰਦੂਕ ਤਾਣੂਗਾ ਤਾਂ ਅਸੀਂ ਫਿਰ ਬਖਸ਼ਣੇ ਥੋੜ੍ਹੀ ਆ ਯਾਰ ਉਹ।
ਇੱਕ ਇੱਕ ਲਾਅ ਇੱਕ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਕੱਲ੍ਹ ਯੂਥ ਕਾਂਗਰਸ ਨੇ ਪ੍ਰੋਟੈਸਟ ਵੀ ਕੀਤਾ ਔਰ ਉਹ ਕਹਿੰਦੇ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ, ਬੇਸ਼ੱਕ ਅ, ਪ੍ਰਸ਼ਾਸਨ ਕਾਰਵਾਈ ਕਰ ਰਿਹਾ, ਸਰਕਾਰ ਕਾਰਵਾਈ ਕਰ ਰਹੀ ਹੈ।
ਯਾਰ ਮੇਰੀ ਗੱਲ ਸੁਣੋ, ਜਿਨ੍ਹਾਂ ਨੂੰ ਲੋਕ ਨਕਾਰ ਚੁੱਕੇ ਨੇ ਉਹ ਹੁਣ ਪ੍ਰਦਰਸ਼ਨ ਹੀ ਕਰਨਗੇ, ਉਹਨਾਂ ਨੂੰ ਹੋਰ ਤਾਂ ਕੁਛ ਹੈ ਨਹੀਂਗਾ। ਆਪਣੀ ਉਹ ਰਾਜਨੀਤਿਕ ਜ਼ਮੀਨ ਲੱਭ ਰਹੇ ਨੇ ਲੋਕ ਵੀ ਅਸੀਂ ਲੋਕਾਂ 'ਚ ਆਪਣੀ ਜ਼ਿੰਦਾ ਦਿਲੀ ਦਿਖਾਈ, ਅਸੀਂ ਜ਼ਿੰਦਾ ਹੈਗੇ ਆ, ਠੀਕ ਹੈ ਨਾ, ਅਦਰਵਾਈਜ਼ ਤਾਂ ਲੋਕ ਉਹਨਾਂ ਨੂੰ ਨਕਾਰ ਚੁੱਕੇ ਨੇ। ਇਸ ਕਰਕੇ ਨਕਾਰੇ ਲੋਕਾਂ ਨੂੰ ਕਿਹੜਾ ਕੋਈ ਪਰਵਾਹ ਕਰਦਾ ਜੀ।
ਦੇਵ ਸਿੰਘ ਢੀਂਡਸਾ ਮੁੜ ਅਕਾਲੀ ਦਲ ਦਾ ਪੱਲਾ ਫੜ ਸਕਦੇ ਨੇ, ਕਿਸ ਤਰ੍ਹਾਂ ਜੱਜ ਕਰਦੇ ਹੋ ਮੰਤਰੀ ਸਾਹਿਬ ਤੁਸੀਂ?
ਨਹੀਂ, ਹੁਣ ਵਿਚਾਰਿਆਂ ਨੇ ਕੀ ਪੱਲਾ ਫੜਨਾ, ਹੁਣ ਤਾਂ ਵਡੇਰੀ ਉਮਰ ਹੋ ਗਈ। ਹੁਣ ਤਾਂ ਇਹ ਹੈ ਸਗੋਂ ਸਮਾਜ ਵਾਸਤੇ ਕੋਈ ਸੇਵਾ ਕਰਨ। ਹੁਣ ਪਾਰਟੀ 'ਚ ਜਿੰਨਾ ਉਹਨਾਂ ਨੇ ਸੇਵਾ ਕੀਤੀ ਸੀ, ਓਨਾ ਮਾਨ ਸਨਮਾਨ ਉਹਨਾਂ ਨੂੰ ਦਿੱਤਾ ਨਹੀਂ ਹੈਗਾ ਸ਼੍ਰੋਮਣੀ ਅਕਾਲੀ ਦਲ ਨੇ।
ਅਹ ਕੀ ਲੱਗਦਾ ਅਕਾਲੀ ਦਲ ਇਕੱਠਾ ਕਰਨ ਲੱਗਿਆ ਪਿਆ ਸਾਰਿਆਂ ਨੂੰ, ਕੀ ਲੱਗਦਾ ਵੀ ਇਹਦੇ ਨਾਲ ਫਿਰ ਜਿੱਤ ਸਕਣਗੇ?
ਨਹੀਂ ਨਹੀਂ, ਅਕਾਲੀ ਦਲ ਇਕੱਠਾ ਕਰਨਾ ਕੋਈ ਇਹ ਕੋਈ ਖੀਰ ਥੋੜ੍ਹੀ ਆ ਵੀ ਇਕੱਠੀ ਕਰ ਲਈਏ, ਇਕੱਠੀ ਹੋਣੀ ਹੀ ਨਹੀਂ ਹੈ।
ਹੂੰ।
ਇਹ ਖਿੰਡੀ ਹੀ ਰਹਿਣੀ ਆ, ਇਹ ਤਾਂ ਰਾਇਤਾ ਜਿੰਨਾ ਫੈਲ ਗਿਆ ਇਹ ਨਹੀਂ ਇਕੱਠਾ ਹੁੰਦਾ। ਸੋ ਇਸ ਕਰਕੇ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਇਹ ਇਕੱਠਾ ਹੁਣ ਹੋਣ ਵਾਲਾ ਹੈ ਨਹੀਂ।
ਭਵਿੱਖ ਕਿਵੇਂ ਦੇਖਦੇ ਹੋ ਅਕਾਲੀ ਦਲ ਤੇ ਬੀਜੇਪੀ ਦਾ ਜੇ ਗਠਬੰਧਨ ਹੁੰਦਾ?
ਦੇਖੋ, ਜੇ ਹਜੇ ਤਾਂ ਜੇ ਸਹੀ ਮਾਇਨਿਆਂ 'ਚ ਆਪਾਂ ਕਹੀਏ, ਕੁਛ ਨਹੀਂ ਰੱਖਿਆ ਇਸ ਟਾਈਮ, ਇਸ ਟਾਈਮ ਕੁਛ ਨਹੀਂ ਰੱਖਿਆ। ਅਕਾਲੀ ਦਲ ਕਿਵੇਂ ਸਰਵਾਈਵ ਕਰੂਗਾ? ਹੋ ਹੀ ਨਹੀਂ ਸਕਦਾ, ਕਿਉਂਕਿ ਜੋ ਕੁਛ ਉਹਨਾਂ ਨੇ ਆਪਦੇ ਰਾਜ ਸਮੇਂ ਕੀਤਾ ਉਹ ਕਦੇ ਭੁੱਲਿਆ ਨਹੀਂ ਜਾ ਸਕਦਾ। ਸੋ ਇਸ ਕਰਕੇ ਜੇ ਅਸੀਂ ਕਹੀਏ, ਜਿਨ੍ਹਾਂ ਨੇ ਅਕਾਲੀ ਦਲ ਨੂੰ ਸਿੰਜਣ ਵਾਸਤੇ ਅਮ ਤੇ ਉਮਰਾਂ ਲਾਈਆਂ, ਉਹਨਾਂ ਨੂੰ ਦੁੱਧ ਚੋਂ ਮੱਖੀ ਵਾਂਗੂ ਕੱਢ ਕੇ ਬਾਹਰ ਮਾਰਿਆ, ਤਾਂ ਹੁਣ ਕਿੱਥੇ ਉਹ ਜਿਹੜਾ ਅਕਾਲੀ ਦਲ ਪੁਰਾਣੇ ਸਮੇਂ ਦਾ ਅਕਾਲੀ ਦਲ ਸੀ, ਜਿਹੜਾ ਜਿਹੜਾ ਮੋਰਚੇ ਲਾਉਂਦਾ ਰਿਹਾ, ਮੈਨੂੰ ਲੱਗਦਾ ਨਹੀਂ ਕਿ ਹੁਣ ਦੁਬਾਰਾ ਕੋਈ ਉਹ 'ਚ ਜਾਨ ਪਊ।
ਤਾਨਾਸ਼ਾਹੀ bhagwant mann ਦੇ ਖਿਲਾਫ ਜੇ ਕੋਈ ਆਵਾਜ਼ ਉਠਾਉਂਦਾ ਹੈ, ਚਾਹੇ ਕੋਈ ਮੀਡੀਆ ਕਰਮੀ ਹੈ, ਚਾਹੇ ਕੋਈ ਚੈਨਲ ਹੈ, ਚਾਹੇ ਕੋਈ ਆਪੋਜੀਸ਼ਨ ਪਾਰਟੀ ਦਾ ਮੈਂਬਰ ਹੈ, ਉਹਦੇ ਤੇ ਕੋਈ ਨਾ ਕੋਈ ਝੂਠਾ ਕੇਸ ਬਣਾ ਕੇ ਉਹਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰਤਾ ਜਾਂਦਾ ਕਿ ਉਹ ਇਸੇ ਕੰਮ ਨੂੰ ਉਲਝ ਕੇ ਰਹਿ ਜੇ। ਮਗਰ bhagwant mann ਜੀ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ, ਵਾਹ ਪਿਆ ਰਾਹ ਪਿਆ ਤੇ ਵਾਹ ਪਿਆ ਜਾਣੋ ਤੂੰ ਮੇਰੇ ਨਾਲ। ਬੜਾ ਮਨ ਤੇ ਤੇਰੇ ਤੇ ਭੁਲੇਖਾ ਕਿ ਮਜੀਠੀਏ ਨੂੰ ਇਸ ਤਰ੍ਹਾਂ ਤੂੰ ਕਮਜ਼ੋਰ ਕਰ ਦੇਂਗਾ। ਠੋਕ ਕੇ ਠੋਕ ਕੇ ਮੇਰੀ ਗੱਲ ਨੋਟ ਕਰ ਲਿਓ, ਠੋਕ ਕੇ ਤੇਰੇ ਖਿਲਾਫ ਲੜਾਈ ਲੜੂ। ਤੇਰੇ ਕੋਲ ਇੱਕੋ ਇੱਕ ਰਸਤਾ ਹੈ, ਮੈਂ ਤੈਨੂੰ ਦੱਸ ਦਿਆਂ, ਇੱਕੋ ਇੱਕ ਰਸਤਾ ਜੇ ਮੇਰਾ ਮੂੰਹ ਬੰਦ ਕਰਾਉਣਾ, ਪੱਕਾ ਮੈਨੂੰ ਅੰਦਰ ਦੇ ਛੱਡ, ਮਗਰ ਉਹ ਵੀ ਤੇਰੇ ਹੱਥ ਵੱਸ ਨਹੀਂ, ਕਿੰਨਾ ਚਿਰ ਦੇ ਦੇਗਾ। ਨਾ ਮੈਂ ਜੇਲ੍ਹ ਜਾਣ ਤੋਂ ਡਰਾਂ, ਤੇ ਜੇ ਤੂੰ ਸਮਝੇ ਕਿ ਮੈਂ ਜੇਲ੍ਹ ਜਾਣ ਦੀ ਖਾਤਰ ਕਿਤੇ ਪੰਜਾਬ ਦੇ ਲੋਕਾਂ ਦੇ ਮੁੱਦੇ ਚੱਕਣ ਤੋਂ ਪਿੱਛੇ ਹਟ ਜਾਊਂਗਾ, ਭੁੱਲ ਜਾ ਮਿੱਤਰਾ, ਭੁੱਲ ਜਾ, ਇਹ ਕੰਮ ਨਹੀਂ ਹੋਣਾ ਕਦੇ। ਮੇਰੀ ਗਲਤੀ ਕੀ ਜੀ ਕਿ ਮੈਂ ਉਹਦੀ ਧੀ ਦੀ ਸੱਚਾਈ ਤੁਹਾਡੇ ਸਾਹਮਣੇ ਰੱਖਤੀ, ਨੌ ਤਰੀਕ ਨੂੰ ਰੱਖੀ, ਗਿਆਰਾਂ ਤਰੀਕ ਨੂੰ ਮੈਨੂੰ ਸਮਨ ਕਢਾਤੇ। ਵੇਖੋ, ਇਹ ਕੇਸ ਨੂੰ ਵੀ ਸਮਝਣਾ ਪੈਣਾ, ਇਹ ਉਹ ਕੇਸ ਹੈ ਜਿਹਦੇ 'ਚ ਕੇਜਰੀਵਾਲ ਸਾਹਿਬ ਨੇ ਮੇਰੇ ਕੋਲੋਂ ਮਾਫੀ ਮੰਗੀ ਆ। ਔਰ ਗੱਲ ਤਾਂ ਉਹੀ ਹੋ ਜਾਂਦੀ ਹੈ, ਲੱਲੂ ਕਰੇ ਕਵੱਲੀਆਂ ਰੱਬ ਸਿੱਧੀਆਂ ਪਾਵੇ। ਮੈਨੂੰ ਤਾਂ ਹੁਣ ਪਤਾ ਲੱਗਿਆ ਬਾਹਰ ਆਉਂਦਿਆਂ ਨੂੰ ਕਿ ਇੱਕੀ ਤਰੀਕ ਨੂੰ ਕੇਜਰੀਵਾਲ ਸਾਹਿਬ ਨੂੰ ਈਡੀ ਨੇ ਸੰਮਨ ਜਾਰੀ ਕਰਤੇ। ਉਹ ਭਾਈ, ਜੇ ਉਹਨੂੰ ਪਿਛਲੀ ਵਾਰੀ ਵੀ ਈਡੀ ਨੇ ਸੱਦਿਆ ਤੇ ਉਹ ਭੱਜ ਗਿਆ, ਐਤਕੀ ਨਾ ਭੱਜਣ ਦੇਈ, ਜੇ ਲੋੜ ਹੈ ਤਾਂ ਮੈਂ ਚਲੇ ਜਾਊਂ ਕੇਜਰੀਵਾਲ ਸਾਹਿਬ ਦੇ ਨਾਲ ਉਹਦੀ ਬਾਂਹ ਫੜ ਕੇ, ਕਿ ਘਬਰਾਉਣ ਦੀ ਕੋਈ ਲੋੜ ਨਹੀਂ।
ਜਾ ਕੇ ਫੇਸ ਕਰਨਾ ਪੈਣਾ। ਦੇਖੋ, ਇਲਜ਼ਾਮ ਉਹਨਾਂ ਤੇ ਵੀ ਬੜੇ ਖਤਰਨਾਕ ਲੱਗੇ ਹੋਏ ਨੇ ਕਿ ਸ਼ਰਾਬ ਘੁਟਾਲਾ, ਜੈਨ ਮੰਤਰੀ ਅੰਦਰ, ਡਿਪਟੀ ਸੀਐਮ ਅੰਦਰ, ਸੰਜੇ ਸਿੰਘ ਅੰਦਰ, ਔਰ ਇਹ ਸਾਰੀ ਜਿਹੜੀ ਕੜੀ ਆ ਜੁੜਦੀ ਜਾਂਦੀ ਆ ਕੇਜਰੀਵਾਲ ਸਾਹਿਬ ਦੇ ਖਿਲਾਫ। ਇਸ ਲਈ ਮੈਂ ਜਿਹੜੀ ਗੱਲ ਤੁਹਾਨੂੰ ਕਹਿ ਰਿਹਾ ਕਿ ਦੇਖੋ, ਇਹ ਪਰਚਾ ਦੋ ਹਜ਼ਾਰ ਤੇਰਾਂ ਦਾ, ਦੋ ਹਜ਼ਾਰ ਤੇਰਾਂ 'ਚ ਆਨਰੇਬਲ ਕੋਰਟਾਂ ਨੇ ਇਸ ਪਰਚੇ ਨੂੰ ਟ੍ਰਾਇਲ ਕੋਰਟ ਨੇ ਡਿਸਾਈਡ ਕਰਤਾ, ਮਗਰ ਕੇਸ ਤਰੀਕੇ ਨਾਲ ਧੱਕੇਸ਼ਾਹੀ, ਉਹ ਤੋਂ ਬਾਅਦ ਐਸਆਈਟੀ ਬਣੀ ਹਾਈ ਕੋਰਟ ਨੇ, ਉਹਨਾਂ ਨੇ ਵੀ ਇਹਦੇ 'ਚ ਟਿੱਪਣੀਆਂ ਦੇ ਦਿੱਤੀਆਂ, ਦਸ ਚਲਾਨ ਪੇਸ਼ ਹੋਏ। ਮਗਰ ਮੇਰੇ ਮਸਲੇ 'ਚ ਜਿਹਨੇ ਮੇਰੇ ਤੇ ਪਰਚਾ ਕੀਤਾ ਉਹ ਚੱਟੋਪਾਧਿਆ ਸਾਹਿਬ, ਉਹਨਾਂ ਤੇ ਤਾਂ ਆਨਰੇਬਲ ਸੁਪਰੀਮ ਕੋਰਟ ਨੇ ਪਹਿਲਾਂ ਵੀ ਉਹਨਾਂ ਨੂੰ ਅਨਫਿਟ ਪਾਇਆ ਹੈ ਡੀਜੀਪੀ, ਯੂਪੀਐਸਸੀ ਨੇ ਉਹਨਾਂ ਨੂੰ ਅਨਫਿਟ ਪਾਇਆ, ਔਰ ਅਖੀਰ 'ਚ ਜੇ ਉਹ ਵੀਹ ਦਿਨਾਂ ਲਈ ਲੱਗੇ, ਪੱਚੀ ਦਿਨਾਂ ਲਈ, ਉਹਨਾਂ ਪੱਚੀ ਦਿਨਾਂ 'ਚ ਵੀ ਲੁਧਿਆਣਾ ਕੋਰਟ ਕੰਪਲੈਕਸ ਦਾ ਬੰਬ ਬਲਾਸਟ, ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਬ੍ਰੀਚ, ਔਰ ਅਖੀਰ 'ਚ ਇਹ ਹੋਇਆ ਕਿ ਆਨਰੇਬਲ ਸੁਪਰੀਮ ਕੋਰਟ ਨੇ ਇਹਦੇ 'ਚ ਨੋਟਿਸ ਲਿਆ। ਇੰਦੂ ਮਲਹੋਤਰਾ ਸਾਹਿਬ ਜਿਹੜੇ ਸਾਬਕਾ ਜੱਜ ਨੇ, ਉਹਨਾਂ ਦੀ ਕਮੇਟੀ ਬਣੀ, ਉਸ ਕਮੇਟੀ ਦੀ ਫਾਈਂਡਿੰਗ ਆਈ ਤੇ ਇਹ ਚੱਟੋਪਾਧਿਆ ਸਾਹਿਬ ਨੂੰ ਤੇ ਕੁਝ ਹੋਰ ਬੰਦਿਆਂ ਨੂੰ ਮੇਜਰ ਪੈਨਲਟੀ ਮਿਲ ਗਈ। ਮੇਰਾ ਕਹਿਣ ਦਾ ਭਾਵ ਹੈ ਕਿ ਭਾਈ ਜੇ ਤੁਸੀਂ ਧੱਕਾ ਗਲਤ ਮਲਤ ਪਰਚੇ ਕਰੋਗੇ ਨਾ, ਰੱਬ ਵਸਦਾ। ਇੱਕ ਸਰਕਾਰਾਂ ਦੇ ਹੱਥ 'ਚ ਹੈ, ਕਿਉਂਕਿ ਸਾਡੀ ਲੜਾਈ ਸਟੇਟ ਮਸ਼ੀਨਰੀ ਦੇ ਖਿਲਾਫ ਹੈ, ਮਗਰ ਅਖੀਰ 'ਚ ਫੈਸਲਾ ਕਰਦੀ ਹੈ ਕਚਹਿਰੀਆਂ, ਲੋਕਾਂ ਦੀ ਕਚਹਿਰੀ ਜਾਂ ਰੱਬ ਦੀ ਕਚਹਿਰੀ। ਔਰ ਉਸ ਕਚਹਿਰੀ 'ਚ ਮੈਨੂੰ ਪੂਰਾ ਵਿਸ਼ਵਾਸ ਹੈ, ਹੱਕ ਸੱਚ ਦੀ ਲੜਾਈ ਲੜਨ ਤੋਂ ਮੈਂ ਕਿਤੇ ਗੁਰੇਜ਼ ਨਹੀਂ ਕਰੂੰਗਾ। ਹਾਂ, ਗਲਤ ਗੱਲ ਕਰੂੰਗਾ ਨਹੀਂ, ਸੱਚ ਬੋਲਣ ਤੋਂ ਪਿੱਛੇ ਹਟੂੰਗਾ ਨਹੀਂ, ਇੱਕ ਵਾਰੀ ਕੀ ਅਨੇਕਾਂ ਵਾਰੀ। ਹਾਂ, ਇਹ ਬੇਨਤੀ ਜ਼ਰੂਰ ਹੈ। ਅੱਜ ਛੀਨਾ ਸਾਹਿਬ ਨੇ ਤਾਂ ਇਕੱਤੀ ਤਰੀਕ ਨੂੰ ਇਹਨਾਂ ਨੇ ਤਾਂ ਰਿਟਾਇਰ ਹੋ ਜਾਣਾ ਭਾਈ, ਉਹ ਤੋਂ ਬਾਅਦ ਜਿਹੜੀ ਐਸਆਈਟੀ ਬਣਨੀ ਨਾ, ਉਹਦਾ ਮੁਖੀ bhagwant mann ਚਾਹੀਦਾ, ਜੇ ਵਾਕਈ ਲੱਤਾਂ 'ਚ ਜਾਨ ਹੋਰ ਨਾ ਕੋ ਬਣਾ ਦੀ। ਜਿਹੜਾ ਸਵਾਦ ਤੇਰੇ ਰੂਬਰੂ ਹੋ ਕੇ ਆਉਣਾ, ਉਹ ਸਵਾਦ ਕਿਸੇ ਹੋਰ ਨਹੀਂ ਆਉਣਾ।
ਇਸ ਚੇਤਾਵਨੀ ਨੂੰ ਸੀਰੀਅਸ ਢੰਗ ਨਾਲ ਲਿਆ ਜਾਵੇ। ਇਹ ਚੇਤਾਵਨੀ ਬਿਲਕੁਲ ਸੌ ਪਰਸੈਂਟ ਹੁਣ ਤੋਂ ਪਹਿਲੇ ਮੁੱਖ ਮੰਤਰੀਆਂ ਨੂੰ ਵੀ ਦੇਣੀ ਚਾਹੀਦੀ ਸੀ, ਕਿਉਂਕਿ ਅਗਰ ਕੋਈ ਮਿਹਨਤ ਦੀ ਕਮਾਈ ਲੈ ਕੇ ਸੜਕ ਤੇ ਜਾ ਰਿਹਾ, ਆਪਦੀ ਗੱਡੀ ਲੈ ਕੇ ਜਾ ਰਿਹਾ ਜਾਂ ਆਪਦਾ ਲਹੂ ਪਸੀਨੇ ਨਾਲ ਕਮਾਇਆ ਹੋਇਆ ਧਨ ਲੈ ਕੇ ਜਾ ਰਿਹਾ, ਉਹਨੂੰ ਖੋਹ ਲੈਣਾ ਜ਼ਬਰਦਸਤੀ, ਮੈਂ ਸਮਝਦਾ ਇਹ ਪੰਜਾਬ ਦੇ ਵਿੱਚ ਬਿਲਕੁਲ ਹੀ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਸਰ, ਇਹ ਵੀ ਜਿਹੜਾ ਲੁੱਟਾਂ ਖੋਹਾਂ ਕਰਦੇ ਆ, ਉਹਨਾਂ ਨੂੰ ਵੀ ਚੇਤਾਵਨੀ ਦੇ ਦਿੱਤੀ ਕਿ ਵੀ ਅਗਲੇ ਚੌਂਕ ਪਹੁੰਚੋਗੇ ਕਿ ਨਹੀਂ ਪਹੁੰਚੋਗੇ?
ਉਹਦਾ ਮਤਲਬ ਮੈਨੂੰ ਦੱਸਣ ਦੀ ਲੋੜ ਨਹੀਂ, ਉਹਦਾ ਮਤਲਬ ਤੁਸੀਂ ਆ ਜਿਹੜੇ ਪਿੱਛੇ ਕੰਮ ਹੋਏ ਨੇ ਉਹਨਾਂ ਤੋਂ ਤੁਸੀਂ ਦੇਖ ਸਕਦੇ ਹੋ।
ਵੀ ਕਿਸ ਤਰ੍ਹਾਂ ਬੇਬਾਕੀ ਨਾਲ ਜਿਹੜਾ ਸਾਡੇ ਪੁਲਿਸ ਮੁਲਾਜ਼ਮਾਂ ਤੇ ਫਾਇਰ ਕਰੂਗਾ, ਜੇ ਇੱਕ ਫਾਇਰ ਕਰੂਗਾ ਉਧਰੋਂ ਦਸ ਫਾਇਰ ਉਹਨਾਂ ਦੇ ਬਰਾਬਰ ਜਾਣਗੇ।
ਸਰ, ਇੱਕ ਜਿਹੜੀ ਲੁਧਿਆਣੇ ਦੇ ਵਿੱਚ ਲੁੱਟਾਂ ਖੋਹਾਂ ਹੁੰਦੀਆਂ, ਉਹਨਾਂ ਨੂੰ ਲੁਧਿਆਣੇ ਵਾਸੀਆਂ ਨੂੰ ਕੀ ਕਹਿਣਾ ਚਾਹੋ?
ਲੁਧਿਆਣਾ ਨਿਵਾਸੀਆਂ ਨੂੰ ਸਪੈਸ਼ਲ ਤੌਰ ਤੇ ਮੈਂ ਹਲਕਾ ਆਤਮਨਗਰ ਦੇ ਲੁਟੇਰਿਆਂ ਨੂੰ, ਲੁੱਟਾਂ ਖੋਹਾਂ ਕਰਨ ਨੂੰ ਤਾੜਨਾ ਕਰਦਾ ਵੀ ਪੁੱਤ ਤੁਹਾਡਾ ਵੀ ਹਸ਼ਰ ਇਹੀ ਹੋਊਗਾ, ਨਹੀਂ ਬੰਦੇ ਦੇ ਪੁੱਤ ਬਣ ਕੇ ਇਲਾਕਾ ਛੱਡ ਜਾਓ, ਪੰਜਾਬ ਛੱਡ ਜਾਓ, ਨਹੀਂ ਸਿੱਧੇ ਰਾਹ ਤੇ ਆ ਜਾਓ।
ਸਰ, ਇਹ ਵੀ ਥਾਣਿਆਂ ਦੇ ਵਿੱਚ ਇਹ ਇਤਲਾਹ ਦਿੱਤੀ ਜਾਊਗੀ, ਜਿਹੜੀ ਸਿਫਾਰਸ਼ਾਂ ਆ ਜਾਂਦੀਆਂ ਨੇ ਵੀ ਇਸ ਬੰਦੇ ਨੂੰ ਪਾਵਰ ਹੋ ਜਾਂਦੀ, ਐਮਐਲਏ ਦੀ ਹੋ ਜਾਂਦੀ, ਕਿਤੇ ਵਿਧਾਇਕ ਦੀ ਪਾਵਰ ਹੋ ਜਾਂਦੀ, ਇਹਨੂੰ ਛੱਡਿਆ।
ਸਾਡਾ ਮੈਂ ਤੁਹਾਨੂੰ ਇਸ ਮਾਧਿਅਮ ਰਾਹੀਂ ਕਲੀਅਰ ਕਰਨਾ ਚਾਹੁੰਦਾ ਵੀ ਆਮ ਆਦਮੀ ਪਾਰਟੀ ਦਾ ਕੋਈ ਐਮਐਲਏ, ਕੋਈ ਮੰਤਰੀ ਅੱਜ ਤੱਕ ਕਿਸੇ ਥਾਣੇ ਵਿੱਚ ਫੋਨ ਨਹੀਂ ਕਰਦਾ ਵੀ ਜਾਂ ਚਿੱਟੇ ਵਾਲਾ ਛੱਡ ਦਿਓ, ਜਾਂ ਕੋਈ ਗੈਂਗਸਟਰ ਛੱਡ ਦਿਓ, ਜਾਂ ਕੋਈ ਲੁੱਟਾਂ ਖੋਹਾਂ ਵਾਲਾ ਛੱਡ ਦਿਓ। ਅਗਰ ਤੁਹਾਡੇ ਧਿਆਨ ਦੇ ਵਿੱਚ ਇਹੋ ਜਿਹੀ ਕੋਈ ਗੱਲ ਆਵੇ ਤਾਂ ਮੈਨੂੰ ਜ਼ਰੂਰ ਦੱਸਿਓ, ਮੈਂ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾਉਣ ਦੀ ਮੇਰੀ ਜ਼ਿੰਮੇਵਾਰੀ।